ਉਹ ਜਿੰਨਾ ਚਵਲਾਂ ਨੇ ਇਹਨੂੰ ਵਰਤਿਆ, ਉਹ ਕੀ ਉਹ ਨਾਂ ਨੂੰ ਨਹੀਂ ਮੈਨੂੰ ਪਤਾ, ਜੋ ਵੀ ਸੀ ਉਹ ਨਚਾਰ ਸੀ ਜਿਹੜੇ।
ਹਾਂ, ਸੋਨੀ ਮਾਨ। ਹਾਂਜੀ ਹਾਂਜੀ।
ਇਹਨੂੰ ਗਰੀਬ ਨੂੰ ਵਰਤ ਕੇ ਤੁਸੀਂ ਕਹਿੰਦੇ ਘਰ ਤਾਂ ਪਾ ਇਹਨੂੰ ਦਾ, ਤੇ ਉਹਨੂੰ ਚੰਗੇ ਭਲੇ ਬਾਣੀ ਪੜ੍ਹਦੇ ਨੂੰ ਤੁਸੀਂ ਨਚਾਰ ਬਣਾਤਾ ਨਾਲ।
ਕੋਈ ਨਹੀਂ ਬਾਬੇ, ਆਓਗੇ ਫਿਰ ਮੈਨੂੰ ਲੈਣ ਫਿਰ?
ਆਵਾਂਗੇ ਪੁੱਤ, ਆਵਾਂਗੇ, ਛੇਤੀ ਆਵਾਂਗੇ।
ਨਹੀਂ, ਕਦੋਂ ਆਓਗੇ ਫਿਰ? ਮੇਰਾ ਤੇ ਹੁਣ ਤੁਰਨ ਨੂੰ ਜੀ ਕਰਨ ਡਿਆ ਸੀ।
ਓਏ ਸੋਹਣਿਆ, ਲੈ ਕੇ ਜਾਵਾਂਗੇ। ਅਜੇ ਆਪਾਂ ਥਾਣੇ ਦਾ ਕੰਮ ਕਰਨਾ ਪਹਿਲਾਂ।
ਹਾਂਜੀ ਹਾਂਜੀ।
ਜਿਹੜੇ ਬੰਦਿਆਂ ਨੇ ਤੇਰੇ ਨਾਲ ਧੱਕਾ ਕੀਤਾ, ਆਪਾਂ ਨੂੰ ਸਜ਼ਾ ਦਵਾਉਣੀ ਹੈ।
ਤਾਂ ਧਮਕਵੇਸ ਵਾਲੇ ਮੁੱਖ ਮੰਤਰੀ ਦਾ ਮਾਮਲਾ ਲਗਾਤਾਰ ਵੱਧਦਾ ਜਾ ਰਿਹਾ ਹੈ। ਇੱਕ ਪਾਸੇ ਪੁਲਿਸ ਵੱਲੋਂ ਮੁੱਖ ਮੰਤਰੀ ਦੀ ਕੁੱਟਮਾਰ ਕਰਨ ਵਾਲੇ ਦੋ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਉੱਥੇ ਹੀ ਹੁਣ ਨਿਹੰਗ ਸਿੰਘਾਂ ਵੱਲੋਂ ਪੁਲਿਸ ਮੁਲਾਜ਼ਮਾਂ ਖਿਲਾਫ ਕੇਸ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਨਿਹੰਗ ਸਿੰਘ ਪਰਮਜੀਤ ਸਿੰਘ ਅਕਾਲੀ ਅਤੇ ਹੋਰ ਨਿਹੰਗ ਸਿੰਘ ਮੁੱਖ ਮੰਤਰੀ ਦੇ ਪਿੰਡ ਪਹੁੰਚੇ ਅਤੇ ਉਸ ਦੀ ਮਾਲੀ ਮਦਦ ਕੀਤੀ। ਇਸ ਦੌਰਾਨ ਨਿਹੰਗ ਸਿੰਘਾਂ ਨੇ ਦੋ ਪੁਲਿਸ ਮੁਲਾਜ਼ਮਾਂ ਖਿਲਾਫ ਥਾਣੇ ਵਿੱਚ ਸ਼ਿਕਾਇਤ ਦਿੱਤੀ ਹੈ।
ਜਿੰਨਾ ਵੀ ਮਹਾਰਾਜ ਕਿਰਪਾ ਕਰਨ ਤੁਹਾਡੇ ਤੇ, ਤੁਸੀਂ ਆਪਣਾ ਪਹਿਰਾ ਕਰੋ। ਸਿੰਘ ਕਹਿੰਦੇ ਵੀ ਖਾਣ ਵੀ ਨਹੀਂ ਘਰੇ ਹੈਗੀ।
ਹਾਂ, ਠੀਕ ਹੈ, ਠੀਕ।
ਮਤਲਬ ਹੁਣ ਸਿੰਘ ਆਏ ਸੀ, ਚਲੋ ਮਹਾਰਾਜ ਨੇ ਕਿਰਪਾ ਕੀਤੀ, ਸਾਰੇ ਖੜੇ ਆ ਕੇ। ਖਾਣ ਤੱਕ ਵੀ ਘਰ ਨਹੀਂ ਹੈਗੀ, ਘਰ ਦੇ ਆਰਥਿਕ ਹਾਲਾਤ ਇਦਾਂ ਦੇ ਆ। ਉਹ ਜਿੰਨਾ ਚਵਲਾਂ ਨੇ ਇਹਨੂੰ ਵਰਤਿਆ, ਉਹ ਕੀ ਉਹ ਨਾਂ ਨੂੰ ਨਹੀਂ ਮੈਨੂੰ ਪਤਾ, ਜੋ ਵੀ ਸੀ ਉਹ ਨਚਾਰ ਸੀ ਜਿਹੜੇ।
ਹਾਂ, ਸੋਨੀ ਮਾਨ। ਹਾਂਜੀ ਹਾਂਜੀ।
ਇਹਨੂੰ ਗਰੀਬ ਨੂੰ ਵਰਤ ਕੇ ਤੁਸੀਂ ਕਹਿੰਦੇ ਘਰ ਤਾਂ ਪਾ ਇਹਨੂੰ ਦਾ ਹੈ।
ਹਾਂਜੀ ਹਾਂਜੀ।
ਉਦੋਂ ਲੱਖਾਂ ਕਰੋੜਾਂ ਰੁਪਏ ਅਸੀਂ ਕਮਾ ਲਿਆ, ਵਿਊ ਲੈ ਲਏ, ਤੇ ਉਹਨੂੰ ਚੰਗੇ ਭਲੇ ਬਾਣੀ ਪੜ੍ਹਦੇ ਨੂੰ ਤੁਸੀਂ ਨਚਾਰ ਬਣਾਤਾ ਨਾਲ।
ਹਾਂ, ਠੀਕ ਹੈ, ਠੀਕ ਹੈ। ਹਾਂਜੀ।
ਉਹ ਤਾਂ ਬੱਚਾ ਸੀ, ਉਹ ਨਹੀਂ ਪਤਾ ਉਹਨੂੰ। ਇਸ ਕਰਕੇ ਕੋਈ ਨਹੀਂ, ਆ ਲਾਇਓ, ਤੁਹਾਨੂੰ ਤੋਂ ਲੈ ਲਿਓ, ਕੋਈ ਨਹੀਂ, ਠੀਕ ਹੈ, ਕਰਦੀ ਕਰੋ।
ਕੋਈ ਨਹੀਂ ਬਾਬੇ, ਆਓਗੇ ਫਿਰ ਮੈਨੂੰ ਲੈਣ ਫਿਰ?
ਆਵਾਂਗੇ ਪੁੱਤ, ਆਵਾਂਗੇ, ਛੇਤੀ ਆਵਾਂਗੇ।
ਨਹੀਂ, ਕਦੋਂ ਆਓਗੇ ਫਿਰ? ਮੇਰਾ ਤੇ ਹੁਣ ਤੁਰਨ ਨੂੰ ਜੀ ਕਰਨ ਡਿਆ ਸੀ।
ਓਏ ਸੋਹਣਿਆ, ਲੈ ਕੇ ਜਾਵਾਂਗੇ। ਅਜੇ ਆਪਾਂ ਥਾਣੇ ਦਾ ਕੰਮ ਕਰਨਾ ਪਹਿਲਾਂ।
ਹਾਂਜੀ ਹਾਂਜੀ।
ਜਿਹੜੇ ਬੰਦਿਆਂ ਨੇ ਤੇਰੇ ਨਾਲ ਧੱਕਾ ਕੀਤਾ, ਆਪਾਂ ਨੂੰ ਸਜ਼ਾ ਦਵਾਉਣੀ ਹੈ।
ਹਾਂਜੀ ਹਾਂਜੀ।
ਸਮਝ ਗਏ ਗੱਲ?
ਦਬਾ ਕੇ ਫਿਰ ਪੂਰੇ।
ਫੇਰ ਤੈਨੂੰ ਲੈ ਜਾਂਗੇ।
ਹਾਂਜੀ ਹਾਂਜੀ, ਕੋਈ ਨਹੀਂ।
ਤੇ ਹੁਣ ਗੁਰਦੁਆਰਾ ਮੈਨੂੰ ਲਾਮਾ ਨਾ ਕਰਾਓ ਬਈ ਡਾਂਗ ਫਿਰ।
ਨਹੀਂ ਨਹੀਂ।
ਉੱਥੇ ਹੀ ਪਰਮਜੀਤ ਸਿੰਘ ਅਕਾਲੀ ਨੇ ਕਿਹਾ ਕਿ ਮੁੱਖ ਮੰਤਰੀ ਖਿਲਾਫ ਜੋ ਕੁਝ ਵੀ ਪੁਲਿਸ ਮੁਲਾਜ਼ਮਾਂ ਨੇ ਕੀਤਾ, ਉਹ ਸਰਾਸਰ ਧੱਕਾ ਹੈ ਅਤੇ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹਰ ਹਿੱਲੇ 'ਚ ਕਰਵਾਈ ਜਾਵੇਗੀ। ਉਹਨਾਂ ਕਿਹਾ ਕਿ ਜਦੋਂ ਤੱਕ ਮੁੱਖ ਮੰਤਰੀ ਦੀ ਕੁੱਟਮਾਰ ਕਰਨ ਵਾਲਿਆਂ ਨੂੰ ਸਜ਼ਾਵਾਂ ਨਹੀਂ ਦਵਾ ਦਿੱਤੀਆਂ ਜਾਂਦੀਆਂ, ਉਹ ਉਦੋਂ ਤੱਕ ਚੁੱਪ ਨਹੀਂ ਬੈਠਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮ ਸਿੰਘ ਤੁਸੀਂ ਜਾਣਦੇ ਹੋ ਧਰਮਪ੍ਰੀਤ ਬੱਚਾ ਦਾ ਨੌਜਵਾਨ ਸਿੱਖ ਜ- ਮੁੱਖ ਮੰਤਰੀ ਨੂੰ ਕਹਿੰਦੇ ਆ। ਜੋ ਕੁਝ ਹੋਇਆ ਸੀ ਸਾਰਾ ਵਰਤਾਰਾ ਦੱਸਣ ਦੀ ਲੋੜ ਨਹੀਂ ਤੁਹਾਨੂੰ। ਸੋ ਅੱਜ ਜਿਹੜਾ ਵਾ ਇਸ ਬੱਚੇ ਨਾਲ ਖੜੇ ਆ ਕਿ ਮਹਾਰਾਜ ਨੇ ਸੇਵਾ ਲਈ ਆ, ਇਹਦਾ ਖੜੇ ਇਸ ਕਰਕੇ ਨਹੀਂ ਵੀ ਇਹ ਕੌਣ ਆ, ਕੀ ਆ ਜਾਂ ਕੀ ਮਸਲਾ, ਖੜੇ ਆ ਕੇਸਾਂ ਕਰਕੇ, ਕਿਉਂਕਿ ਕੇਸ ਗੁਰੂ ਦੀ ਮੋਹਰ ਨੇ ਤੇ ਮਹਾਰਾਜ ਨੇ ਸਾਨੂੰ ਹੁਕਮ ਕੇਸਾਂ ਦੇ ਬਾਰੇ ਕੀ ਕੀਤਾ ਆਪਾਂ ਜਾਣਦੇ ਆ। ਬਿਨਾਂ ਸ਼ਸਤਰ ਕੇਸ ਨੂੰ ਦੇਹੁ ਨਾ ਦਿਦਾਰੇ, ਤੇ ਇਹ ਬੇਅਦਬੀ ਹੋਈ ਕੇਸਾਂ ਦੀ। ਸੋ ਉਹਦੇ ਵਾਸਤੇ ਅੱਜ ਸਾਰੇ ਸਿੱਖ ਸਮੇਤ ਮਹਾਰਾਜ ਨੇ ਕਿਰਪਾ ਕੀਤੀ ਆ, ਆਏ ਆ ਤੇ ਲਿਖਤੀ ਦਰਖਾਸਤ ਜਿਹੜੀ ਆ ਉਹ ਕਰਕੇ ਆਏ ਆ।
ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਵੀ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਤੇ ਦੋ ਸੌ ਪਚਾਨਵੇਂ ਦਾ ਉਹਨਾਂ ਤੇ ਪਰਚਾ ਕੀਤਾ ਜਾਵੇ। ਸੋ ਕੇਸਾਂ ਦੀ ਬੇਹੁਰਮਤੀ ਦੇ ਕਰਕੇ ਖੜੇ ਨੇ ਸਾਰੇ, ਤੇ ਇਹ ਸਾਡਾ ਫਰਜ਼ ਵੀ ਬਣਦਾ, ਕੋਈ ਅਹਿਸਾਨ ਨਹੀਂ ਹੈਗਾ। ਜੇ ਆਪਾਂ ਆਪਣੇ ਆਪ ਨੂੰ ਸਿੱਖ ਕਹਿੰਦੇ ਆ, ਵਿਚਰਦੇ ਆ, ਫਿਰ ਆਪਣਾ ਫਰਜ਼ ਵੀ ਬਣਦਾ। ਸੋ ਸਿਰਫ Facebook ਤੇ ਗੱਲਾਂ ਕਰਕੇ, ਫੋਟੋਆਂ ਪਾ ਕੇ ਨਹੀਂ ਗੱਲ ਬਣਦੀ ਹੁੰਦੀ, ਗੱਲ ਗਰਾਊਂਡ ਤੇ ਕੰਮ ਕਰਕੇ ਬਣਦੀ ਹੁੰਦੀ ਆ, ਤੇ ਗਰਾਊਂਡ ਤੇ ਕੰਮ ਦੇ ਕਰਦੇ ਲਈ ਤੁਹਾਨੂੰ ਗਰਾਊਂਡ ਤੇ ਉਤਰਨਾ ਪੈਂਦਾ। ਮਹਾਰਾਜ ਕੀ ਕਿਰਪਾ ਕਰਨ, ਇਸੇ ਤਰ੍ਹਾਂ ਸਾਰੇ ਸਿੰਘਾਂ ਦੇ ਕੋਲੋਂ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੱਸ ਦਈਏ ਕਿ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਵਾਇਰਲ ਹੋਈਆਂ ਸੀ, ਜਿਸ ਵਿੱਚ ਕਿ ਦੋ ਪੁਲਿਸ ਮੁਲਾਜ਼ਮ ਮੁੱਖ ਮੰਤਰੀ ਨੂੰ ਬਾਲਾਂ ਤੋਂ ਫੜ ਕੇ ਕੁੱਟਦੇ ਨਜ਼ਰ ਆਏ ਸੀ। ਹਾਲਾਂਕਿ ਬਾਅਦ ਵਿੱਚ ਮੁੱਖ ਮੰਤਰੀ ਦੀਆਂ ਕੁਝ ਹੋਰ ਤਸਵੀਰਾਂ ਵੀ ਸਾਹਮਣੇ ਆਈਆਂ, ਜਿਸ ਵਿੱਚ ਮੁੱਖ ਮੰਤਰੀ ਲੋਕਾਂ ਦੇ ਘਰਾਂ ਤੇ ਇੱਟਾਂ ਅਤੇ ਦੂਜੇ ਹਥਿਆਰਾਂ ਨਾਲ ਹਮਲਾ ਕਰਦਾ ਨਜ਼ਰ ਆਇਆ ਸੀ। ਹਾਲਾਂਕਿ ਇਸ ਪੂਰੀ ਘਟਨਾਕ੍ਰਮ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਕੋਈ ਮੁੱਖ ਮੰਤਰੀ ਦੇ ਖਿਲਾਫ ਬੋਲ ਰਿਹਾ ਹੈ ਅਤੇ ਕੋਈ ਮੁੱਖ ਮੰਤਰੀ ਦੇ ਪੱਖ ਵਿੱਚ ਆ ਕੇ ਹੈ। ਫਿਲਹਾਲ ਤੁਹਾਡਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। Bureau report, Central Punjab T V.